ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਜੀ, ਕਿੱਦਾਂ ਜੀ? ਠੀਕ ਠਾਕ ਜੀ? ਆਪਾਂ ਵੀ ਠੀਕ ਠਾਕ ਹਾਂ ਜੀ। ਸਰਦੀਆਂ ਦਾ ਮੌਸਮ ਚੱਲ ਰਿਹਾ ਹੈ ਜੀ ਤੇ ਅੱਜ ਆਪਾਂ ਬਣਾਵਾਂਗੇ ਜੀ ਵੇਸਣ ਤੇ ਖਸਖਸ ਵਾਲਾ ਦੁੱਧ। ਤੁਸੀਂ ਇਸ ਨੂੰ ਕੁਛ ਵੀ ਕਹਿ ਸਕਦੇ, ਜਿਵੇਂ ਸੀਰਾ ਵੀ ਕਹਿ ਸਕਦੇ ਵੇਸਣ ਦਾ, ਵੇਸਣ ਦੀ ਦੋਧੀ ਵੀ ਕਹਿ ਸਕਦੇ, ਪਰ ਮੈਂ ਤਾਂ ਇਹਨੂੰ ਜ਼ਿਆਦਾ ਤੌਰ 'ਤੇ ਡਰਿੰਕ ਹੀ ਕਹਿ ਦਿੰਦੀ ਹਾਂ ਕਿ ਸਰਦੀਆਂ ਵਿੱਚ ਪੀਣ ਵਾਸਤੇ, ਕਿ ਜੇ ਤਾਂ ਆਪਾਂ ਜ਼ੁਕਾਮ ਠੀਕ ਰਹਿੰਦਾ ਆਪਣਾ। ਤੇ ਚਲੋ ਜੀ, ਆਪਾਂ ਬਣਾਉਣੇ ਆ। ਪਹਿਲਾਂ ਤੁਸੀਂ ਸਮਾਨ ਦੇਖ ਲਓ। ਇਹਦੇ ਵਾਸਤੇ ਆਪਾਂ ਲਿਆ ਜੀ ਅੱਧਾ ਕਿਲੋ ਦੁੱਧ, ਇੱਕ ਚਮਚਾ ਆਪਾਂ ਲਿਆ ਜੀ ਖਸਖਸ ਦਾ, ਦੋ ਚਮਚੇ ਆਪਾਂ ਵੇਸਣ ਦੇ ਲਏ ਹੋਏ ਨੇ, ਥੋੜ੍ਹੇ ਕੁ ਆਪਾਂ ਬਦਾਮ ਤੇ ਕਾਜੂ ਲਏ ਹੋਏ ਨੇ, ਆਪਾਂ ਲਈ ਹੈ ਜੀ ਹਲਦੀ ਥੋੜ੍ਹੀ ਕੁ, ਕਾਲੀਆਂ ਮਿਰਚਾਂ ਲਈਆਂ ਸੱਤ ਤੋਂ ਅੱਠ, ਸ਼ੱਕਰ ਲਈ ਹੈ। ਪਹਿਲਾਂ ਆਪਾਂ ਇੱਕ ਚਮਚਾ ਪਾਵਾਂਗੇ ਜੀ ਇਹਦੇ ਵਿੱਚ ਦੇਸੀ ਘਿਓ ਦਾ। ਘਿਓ ਆਪਣਾ ਗਰਮ ਹੋ ਗਿਆ ਜੀ, ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਬਦਾਮ ਤੇ ਕਾਜੂ। ਆਪਣੇ ਬਦਾਮ ਕਾਜੂ ਰੋਸਟ ਹੋ ਗਏ ਨੇ ਜੀ, ਆਪਾਂ ਹੁਣ ਇਹ ਕੱਢ ਲੈਣੇ ਨੇ।
ਬੋਲੇ।
ਇਹਦੇ 'ਚ ਇੱਕ ਚਮਚਾ ਘਿਓ ਦਾ ਹੋਰ ਪਾਉਣਾ ਜੀ। ਹੁਣ ਆਪਾਂ ਇਹਦੇ ਵਿੱਚ ਪਾਉਣਾ ਜੀ ਦੋ ਚਮਚੇ ਵੇਸਣ।
ਆ ਜਾ।
ਆਪਾਂ ਵੇਸਣ ਨੂੰ ਜੀ ਚੰਗੀ ਤਰ੍ਹਾਂ ਭੁੰਨ ਲੈਣਾ ਵਾ। ਆਪਾਂ ਇਹਨੂੰ ਮੀਡੀਅਮ ਸੇਕ ਤੇ ਭੁੰਨਣਾ ਵੇਸਣ ਨੂੰ। ਆਪਾਂ ਵੇਸਣ ਭੁੱਜਦੇ ਤੀਕਰ ਜਿਹੜੀਆਂ ਕਾਲੀਆਂ ਮਿਰਚਾਂ ਵਾ, ਇਹਨਾਂ ਨੂੰ ਆਪਾਂ ਪੀਹ ਲੈਂਦੇ ਹਾਂ।
ਕਾਲੀਆਂ ਆਪਣੀਆਂ ਮਿਰਚਾਂ ਪੀਸ ਗਈਆਂ ਹੈ ਜੀ। ਆਪਾਂ ਇਹਦੇ ਵਿੱਚ ਹੀ ਖਸਖਸ ਪਾ ਦਾਂਗੇ ਜੀ ਇੱਕ ਚਮਚਾ, ਤਾਂ ਕਿ ਆਪਣੀ ਖਸਖਸ ਵੀ ਭੁੱਜ ਜਾਵੇ। ਵੇਸਣ ਆਪਣਾ ਭੁੱਜ ਗਿਆ ਹੈ ਜੀ, ਤੇ ਹੁਣ ਆਪਾਂ ਜਿਹੜੀਆਂ ਕਾਲੀਆਂ ਮਿਰਚਾਂ ਕੁੱਟੀਆਂ ਹੋਈਆਂ ਉਹ ਵੀ ਆਪਾਂ ਇਹਦੇ ਵਿੱਚ ਪਾ ਲਾਂਗੇ। ਹੁਣ ਆਪਾਂ ਇਹਦੇ ਵਿੱਚ ਦੁੱਧ ਪਾ ਦਾਂਗੇ ਜੀ। ਹੁਣ ਆਪਾਂ ਦੁੱਧ ਨੂੰ ਉਬਾਲ ਆਉਣ ਦੇਵਾਂਗੇ ਜੀ, ਤਾਂ ਕਿ ਚੰਗੀ ਤਰ੍ਹਾਂ ਰਿੱਝ ਜਾਵੇ। ਆਪਾਂ ਜਿਹੜੀ ਹਲਦੀ ਹੈ ਜੀ, ਉਹਨੂੰ ਆਪਾਂ ਬਿੱਲੀ ਕਸ਼ ਕਰ ਲਵਾਂਗੇ। ਕੁੱਟ ਕੇ ਵੀ ਤੁਸੀਂ ਪਾ ਸਕਦੇ ਜੇ। ਇੱਕ ਚਮਚੇ ਦੇ ਕਰੀਬ ਆਪਾਂ ਇਹ ਹਲਦੀ ਜਿਹੜੀ ਹੈ ਜੀ ਬਿੱਲੀ ਕਸ਼ ਕੀਤੀ ਹੈ। ਹੁਣ ਆਪਾਂ ਓਨਾ ਚਿਰ ਜਿਹੜੇ ਆਪਣੇ ਡਰਾਈ ਫਰੂਟ ਆ, ਉਹਨਾਂ ਨੂੰ ਵੀ ਕੁੱਟ ਲਵਾਂਗੇ। ਦੁੱਧ ਆਪਣਾ ਨੂੰ ਉਬਾਲ ਪੈ ਗਿਆ ਵਾ ਜੀ। ਹੁਣ ਆਪਾਂ ਇਹਦੇ ਵਿੱਚ ਜਿਹੜੀ ਹਲਦੀ ਆ ਬਿੱਲੀ ਕਸ਼ ਕੀਤੀ ਹੋਈ, ਇੱਕ ਚਮਚ ਦੇ ਲੱਗ ਤਕਰੀਬਨ, ਆਪਾਂ ਉਹ ਪਾ ਲਾਂਗੇ।
ਦੇਖੋ ਜੀ, ਹਲਦੀ ਦੇ ਨਾਲ ਦੁੱਧ ਦਾ ਰੰਗ ਬਹੁਤ ਸੋਹਣਾ ਹੋ ਗਿਆ ਹੈ। ਹੁਣ ਆਪਾਂ ਇਹਦੇ ਵਿੱਚ ਸ਼ੱਕਰ ਐਡ ਕਰਾਂਗੇ ਦੋ ਚਮਚੇ। ਦੁੱਧ ਆਪਣਾ ਬਣ ਕੇ ਤਿਆਰ ਆ ਜੀ। ਹੁਣ ਆਪਾਂ ਇਹਨੂੰ ਗਲਾਸ ਵਿੱਚ ਪਾਉਂਦੇ ਹਾਂ। ਆਪਾਂ ਜਿਹੜੇ ਡਰਾਈ ਫਰੂਟ ਜੀ ਕੁੱਟੇ ਹੋਏ ਸੀ, ਉਹ ਹੁਣ ਆਪਾਂ ਉੱਪਰ ਪਾ ਲਾਂਗੇ। ਤੁਹਾਨੂੰ ਸਾਡੀ ਇਹ ਦੁੱਧ ਵਾਲੀ ਰੈਸਪੀ ਕਿੱਦਾਂ ਦੀ ਲੱਗੀ? ਵਧੀਆ ਲੱਗੀ ਹੋਵੇ ਤਾਂ ਪਲੀਜ਼ ਫੋਲੋ, ਲਾਈਕ, ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ।